ਸਤਿ ਸ਼੍ਰੀ ਅਕਾਲ, Prime Asia TV ਤੇ ਇੱਕ ਵਾਰ ਫਿਰ ਤੋਂ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਮੈਂ ਹਾਂ ਨਵਜੀਤ। ਕਈ ਦਿਨ ਤੋਂ ਇੱਕ ਚਰਚਾ ਚੱਲਦੀ ਪਈ ਆ, ਸਰਕਾਰ ਕਹਿੰਦੀ ਹੈ ਕਿ ਇੱਕ ਐਪ ਲੋਕਾਂ ਦੇ ਫੋਨ ਦੇ ਵਿੱਚ ਹੋਣਾ ਚਾਹੀਦਾ ਹੈ, ਸੰਚਾਰ ਸਾਥੀ। ਜੇ ਕਿਸੇ ਦਾ ਫੋਨ ਗਵਾਚ ਜਾਵੇ ਤਾਂ ਤੁਰੰਤ ਉਹ ਲੱਭ ਪਊਗਾ ਜੇਕਰ ਐਪ ਫੋਨ ਦੇ ਵਿੱਚ ਹੋਵੇਗੀ। ਵਿਰੋਧ ਇਹਦਾ ਇਸ ਕਰਕੇ ਸ਼ੁਰੂ ਹੋਇਆ ਕਿ ਇਹ ਤਾਂ ਲੋਕਾਂ ਤੇ ਨਿਗਰਾਨੀ ਰੱਖਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਨੇ ਕਿਹਾ ਇੱਦਾਂ ਹੋ ਹੀ ਨਹੀਂ ਸਕਦਾ, ਤੁਸੀਂ ਝੂਠ ਬੋਲਦੇ ਆ, ਵਿਰੋਧੀ ਧਿਰ ਦਾ ਤਾਂ ਕੰਮ ਹੀ ਇਹ ਹੈ ਵਿਰੋਧ ਕਰਨਾ। ਪਰ ਅੱਜ ਅਚਾਨਕ ਇਸ ਫੈਸਲੇ ਨੂੰ ਵਾਪਸ ਲਿਆ ਸਰਕਾਰ ਨੇ। ਜੇ ਸਾਰਾ ਕੁਝ ਸਹੀ ਹੁੰਦਾ ਤਾਂ ਫੈਸਲਾ ਵਾਪਸ ਕਿਉਂ ਲਿਆ ਜਾਂਦਾ? ਖੇਤੀ ਕਾਨੂੰਨ ਵੀ ਤਾਂ ਕਹਿੰਦੇ ਸੀ ਸਹੀ ਆ, GST ਦਾ ਜਦੋਂ ਕਾਨੂੰਨ ਬਣਿਆ ਸੀ ਉਹ ਵੀ ਕਹਿੰਦੇ ਸਾਰਾ ਸਹੀ ਆ, ਤੇ 900 ਤੋਂ ਵੱਧ ਸੋਧਾਂ ਕਾਹਤੋਂ ਕੀਤੀਆਂ ਗਈਆਂ? ਰੌਲਾ ਇਸ ਗੱਲ ਦਾ ਵੀ ਪੈਂਦਾ ਰਿਹਾ। ਪਰ ਹੁਣ sanchar saathi app ਤੇ ਸਵਾਲ ਖੜੇ ਹੋ ਰਹੇ ਨੇ। ਇਹ ਕਿਹੜੇ ਸਵਾਲ ਹੈ ਕਿ ਸੱਚਮੁੱਚ ਤੁਹਾਡੀ ਜਾਸੂਸੀ ਹੋ ਰਹੀ ਹੈ? ਇਸ ਤੇ ਗੱਲਬਾਤ ਕਰਾਂਗੇ। ਗੱਲਬਾਤ ਬਰਖਾਸਤ ਕੀਤੀ ਪੁਲਿਸ ਵਾਲੀ ਉਹ ਕਾਂਸਟੇਬਲ ਦੀ ਵੀ ਕਰਨੀ ਹੈ, ਬੀਬੀ ਅਮਨਦੀਪ ਕੌਰ ਦੀ, ਜਿਹਦੇ ਖਿਲਾਫ ਮਾਮਲਾ ਦਰਜ ਸੀ। ਅੱਜ ਭ੍ਰਿਸ਼ਟਾਚਾਰ ਨੂੰ ਲੈ ਕੇ ਜਿਹੜੀ ਕਾਰਵਾਈ ਚੱਲਦੀ ਸੀ, ਅਦਾਲਤ ਨੇ ਦੋਸ਼ ਤੈਅ ਕਰ ਦਿੱਤੇ ਹੈ। ਇਹ ਕਹਾਣੀ ਕਿੱਧਰ ਨੂੰ ਜਾਵੇਗੀ, ਇਸ ਤੇ ਵੀ ਗੱਲ ਕਰਨੀ ਹੈ। ਗੱਲ ਅਕਾਲੀ ਭਾਜਪਾ ਗੱਠਜੋੜ ਤੇ ਕਾਂਗਰਸ ਦੀ ਵੀ ਕਰਾਂਗੇ, ਕਿਉਂਕਿ ਪੰਜਾਬ ਦੀ ਸਿਆਸਤ ਵਿੱਚ ਆਉਂਦੇ ਦਿਨਾਂ ਨੂੰ ਕਈ ਬਦਲਾਅ ਦੇਖਣ ਨੂੰ ਮਿਲ ਸਕਦੇ ਆ। ਪਰ ਸ਼ੁਰੂਆਤ ਅਸੀਂ ਪ੍ਰੋਗਰਾਮ ਦੀ sanchar saathi app ਤੋਂ ਕਰਦੇ ਹਾਂ। ਇਹ ਗੱਲ ਇਸ ਕਰਕੇ ਸੁਣਨ ਵਾਲੀ ਆ, ਸਮਝਣ ਵਾਲੀ ਆ, ਕਿਉਂਕਿ ਕਈ ਲੋਕ ਸਰਕਾਰ ਦੇ ਬਹੁਤ ਕਰੀਬੀ ਨੇ, ਭਗਤ ਨੇ, ਜੋ ਕਹਿਤਾ ਉਹ ਐਨ ਪੱਕਾ ਉਹਨਾਂ ਲਈ, ਬਸ ਉਹ ਤੋਂ ਇਲਾਵਾ ਕੁਝ ਹੋ ਹੀ ਨਹੀਂ ਸਕਦਾ। ਠੀਕ ਹੀ ਉਹ ਗੱਲ ਹੈ ਜੋ ਸਰਕਾਰ ਨੇ ਕਹਿਤੀ ਆ। ਪਰ ਕੀ ਵਾਕਈ ਇਸ ਵੇਲੇ ਜਿਹੜੀ sanchar saathi app ਦਾ ਰੌਲਾ ਪੈਂਦਾ ਪਿਆ, ਉਹ ਤੁਹਾਡੀ ਨਿਗਰਾਨੀ ਨਹੀਂ ਕਰੇਗੀ? ਮੈਂ ਇਸ ਕਰਕੇ ਕਹਿ ਰਿਹਾ ਕਿਉਂਕਿ ਕਈ ਦਿਨ ਤੋਂ ਚਰਚਾ ਚੱਲਦੀ ਸੀ ਕਿ ਜੇਕਰ ਇਹ ਫੋਨ ਦੇ ਵਿੱਚ ਇੰਸਟਾਲ ਹੋ ਕੇ ਐਪ ਤੁਹਾਡੇ ਤੱਕ ਪਹੁੰਚੀ ਤਾਂ ਤੁਹਾਡੀ ਨਿਗਰਾਨੀ ਹੋਣੀ ਆ। ਅਸੀਂ ਭਾਰਤ ਨੂੰ ਭਾਰਤ ਰਹਿਣ ਦਈਏ, ਅਸੀਂ ਭਾਰਤ ਨੂੰ ਰੂਸ ਵਰਗਾ ਬਣਾਉਣ ਦੀ ਕੋਸ਼ਿਸ਼ ਨਾ ਕਰੀਏ, ਅਸੀਂ ਭਾਰਤ ਨੂੰ ਉੱਤਰੀ ਕੋਰੀਆ ਬਣਾਉਣ ਦੀ ਕੋਸ਼ਿਸ਼ ਨਾ ਕਰੀਏ, ਕਿਉਂਕਿ ਉੱਤਰੀ ਕੋਰੀਆ ਦੇ ਵਿੱਚ ਸ਼ਾਇਦ ਬਹੁਤੇ ਲੋਕਾਂ ਨੂੰ ਨਾ ਪਤਾ ਹੋਵੇ, ਉੱਥੇ ਜਿਹੜਾ ਫੋਨ ਵਰਤਿਆ ਜਾਂਦਾ ਹੈ, ਹਰ ਇੱਕ ਫੋਨ ਦਾ, ਚਾਹੇ ਤੁਸੀਂ ਜੇਬ ਵਿੱਚ ਪਾ ਕੇ ਰੱਖਿਆ, ਚਾਹੇ ਇੰਟਰਨੈਟ ਚੱਲਦਾ ਚਾਹੇ ਨਹੀਂ ਚੱਲਦਾ, ਹਰ 5 ਮਿੰਟ ਬਾਅਦ ਸਕਰੀਨਸ਼ਾਟ ਆਪਣੇ ਆਪ ਲੈ ਹੁੰਦਾ, ਤੇ ਉਹ ਸਕਰੀਨਸ਼ਾਟ ਜਿਸ ਫੋਲਡਰ ਦੇ ਵਿੱਚ ਜਾਂਦਾ, ਉਹ ਤੁਸੀਂ ਦੇਖ ਨਹੀਂ ਸਕਦੇ, ਉਹ ਸਿਰਫ ਉੱਥੋਂ ਦੀ ਸਰਕਾਰ ਦੇਖ ਸਕਦੀ ਆ। ਤੁਸੀਂ ਅੰਦਾਜ਼ਾ ਲਾਓ ਕਿਸ ਹਿਸਾਬ ਦੇ ਨਾਲ ਉਹਨਾਂ ਨੇ ਲੋਕਾਂ ਤੇ ਨਜ਼ਰ ਰੱਖੀ ਆ। ਤੁਸੀਂ ਕਿਹਨੂੰ ਜਾ ਕੇ ਮਿਲਦੇ ਆ, ਕਿੱਥੇ ਘੁੰਮਣ ਗਏ ਸੀ, ਤੁਹਾਡੀਆਂ ਗਤੀਵਿਧੀਆਂ ਕੀ ਆ, ਉਹ ਸਾਰੀਆਂ ਚੀਜ਼ਾਂ ਸੁਣੀਆਂ ਜਾ ਰਹੀਆਂ ਨੇ। ਸ਼ਾਇਦ ਇਸੇ ਕਰਕੇ ਲੋਕਾਂ ਨੇ ਉੱਥੇ ਫੋਨ ਰੱਖਣਾ ਘਟਾਇਆ। ਕੁਝ ਦਿਨ ਪਹਿਲਾਂ ਰੂਸ ਨੇ ਐਲਾਨ ਕੀਤਾ ਸੀ ਕਿ ਅਸੀਂ WhatsApp ਦੀ ਜਗ੍ਹਾ ਤੇ ਇੱਕ ਨਵੀਂ ਚੀਜ਼ ਲੈ ਕੇ ਆ ਰਹੇ ਹਾਂ, ਮਿਲਦੀ ਜੁਲਦੀ WhatsApp ਨਾ ਹੋਵੇਗੀ। ਮੈਕਸ ਮੈਸੇਂਜਰ ਇੱਕ ਨਾਮ ਉਹਨਾਂ ਨੇ ਐਪ ਦਾ ਜਾਰੀ ਕੀਤਾ ਸੀ। ਰੌਲਾ ਇਸ ਗੱਲ ਦਾ ਵੀ ਪੈ ਗਿਆ ਕਿ ਇਹ ਤਾਂ ਲੋਕਾਂ ਦੀ ਸ਼ਰੇਆਮ ਜਾਸੂਸੀ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਤੁਸੀਂ ਕਿੱਥੇ ਘੁੰਮਦੇ ਹੋ ਸਾਰਾ ਕੁਝ ਉਹਦੇ ਵਿੱਚ ਹੋਵੇਗਾ। ਉਹ ਫੈਸਲਾ ਵੀ ਅਜੇ ਵਿਚਾਰ ਅਧੀਨ ਹੈ, ਪਰ ਉਹ ਦੋ ਦੇਸ਼ਾਂ ਦੀ ਉਦਾਹਰਨ ਇਸ ਕਰਕੇ ਦਿੱਤੀ ਆ ਕਿ ਭਾਰਤ ਵਿੱਚ ਵੀ ਇਸੇ ਤਰ੍ਹਾਂ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। sanchar saathi app, ਜਿਸ ਦਾ ਰੌਲਾ 28 ਨਵੰਬਰ ਨੂੰ ਪੈਣਾ ਸ਼ੁਰੂ ਹੋਇਆ, ਕਿਹਾ ਗਿਆ 3 ਮਹੀਨੇ ਦੇ ਵਿੱਚ ਵਿੱਚ ਕੰਪਨੀਆਂ ਫੈਸਲਾ ਲੈਣ, 3 ਮਹੀਨੇ ਦੇ ਵਿੱਚ ਵਿੱਚ ਕੰਪਨੀਆਂ ਇਸ ਐਪ ਨੂੰ ਫੋਨ ਦੇ ਵਿੱਚ ਪਹਿਲੇ ਇੰਸਟਾਲ ਕਰਕੇ ਦੇਣ, ਪ੍ਰੀ ਇੰਸਟਾਲ ਹੋਵੇ। ਜੇ ਐਪ ਨਹੀਂ ਇੰਸਟਾਲ ਹੋਵੇਗੀ ਤੇ ਕੰਪਨੀ ਨੂੰ ਜਵਾਬ ਦੇਣਾ ਪਵੇਗਾ, ਤੇ ਜੇ ਲੋਕਾਂ ਦੇ ਕੋਲ ਸਮਾਰਟਫੋਨ ਉਸ ਕੰਪਨੀ ਦਾ ਹੈਗਾ ਉਹ ਖੁਦ ਇੰਸਟਾਲ ਕਰਨਗੇ ਇਸ ਐਪ ਨੂੰ। ਰੌਲਾ ਪੈ ਗਿਆ। ਕੱਲ ਕਾਂਗਰਸ ਪਾਰਟੀ ਨੇ ਕਹਿਤਾ ਕਿ ਇਹ ਤਾਂ ਸ਼ਰੇਆਮ ਧੱਕਾ, ਇਹ ਤਾਂ ਸ਼ਰੇਆਮ ਜਾਸੂਸੀ ਕਰਨ ਦੀ ਕੋਸ਼ਿਸ਼ ਕਰ ਰਹੇ ਹੋ। ਤੇ ਨਾਲ ਹੀ ਜੋਤੀਰਾਦਿੱਤਿਆ ਸਿੰਧੀਆ, ਜਿਨ੍ਹਾਂ ਦੇ ਕੋਲ ਇਹ ਮਹਿਕਮਾ, ਉਹ ਕਹਿੰਦੇ ਵਿਰੋਧੀ ਧਿਰ ਦਾ ਤਾਂ ਕੰਮ ਹੀ ਹੁੰਦਾ ਰੌਲਾ ਪਾਉਣਾ, ਸਮਝਿਆ ਜਾਵੇ ਮਾਨਸਿਕਤਾ ਨੂੰ, ਜਿਹਨੇ ਨਹੀਂ ਐਪ ਰੱਖਣੀ ਉਹ ਡਿਲੀਟ ਕਰ ਦੇਵੇ। ਪਰ ਪਹਿਲਾਂ ਇਹ ਗੱਲ ਬਿਲਕੁਲ ਨਹੀਂ ਕਹੀ ਗਈ। ਜਿਹੜਾ ਨੋਟੀਫਿਕੇਸ਼ਨ ਜਾਰੀ ਕੀਤਾ ਗਿਆ, ਉਹਦੇ ਵਿੱਚ ਇਹ ਗੱਲ ਬਿਲਕੁਲ ਵੀ ਨਹੀਂ ਲਿਖੀ ਗਈ ਸੀ ਕਿ ਇਸ ਐਪ ਨੂੰ ਡਿਲੀਟ ਕੀਤਾ ਜਾ ਸਕਦਾ। ਉਹਨੇ ਕਿਹਾ ਸੀ ਕਿ ਐਪ ਨੂੰ ਇੰਸਟਾਲ ਕਰਨਾ ਜ਼ਰੂਰੀ ਹੈ, ਇਹ ਡਿਲੀਟ ਨਹੀਂ ਕੀਤੀ ਜਾ ਸਕਦੀ। ਪਰ ਕੱਲ ਸ਼ਾਮੀ ਸਰਕਾਰ ਵਾਲੇ ਪਾਸਿਓਂ ਬਿਆਨ ਆ ਗਿਆ ਕਿ ਇਹਨੂੰ ਡਿਲੀਟ ਕੀਤਾ ਜਾ ਸਕਦਾ। ਅੱਜ ਸਵੇਰੇ ਜਦੋਂ ਪਾਰਲੀਮੈਂਟ ਦਾ ਸੈਸ਼ਨ ਸ਼ੁਰੂ ਹੋਇਆ, ਉੱਥੇ ਰੌਲਾ ਪਿਆ, ਸਰਕਾਰ ਨੇ ਯੂ ਟਰਨ ਮਾਰਤਾ। ਉਹ ਕਹਿੰਦੇ ਆ ਕਿ ਅਸੀਂ ਆਪਣਾ ਇਹ ਫੈਸਲਾ ਵਾਪਸ ਲੈਂਦੇ ਹਾਂ। ਹਾਲਾਂਕਿ ਕੱਲ ਜਦੋਂ ਕੰਪਨੀਆਂ ਨੂੰ ਨੋਟੀਫਿਕੇਸ਼ਨ ਭੇਜ ਦਿੱਤਾ ਗਿਆ, ਉਹਦੇ ਵਿੱਚ ਐਪਲ, ਸੈਮਸੰਗ, ਸ਼ੋਮੀ, ਹੋਰ ਵੀ ਬਹੁਤ ਸਾਰੀਆਂ ਕੰਪਨੀਆਂ, ਓਪੋ ਕਿਉਂ ਨਾ ਹੋਵੇ, ਉਹਨਾਂ ਨੂੰ ਕਹਿ ਦਿੱਤਾ ਸੀਗਾ ਕਿ ਤੁਸੀਂ ਇਹਦੇ ਵਿੱਚ ਫੋਨਾਂ ਦੇ ਵਿੱਚ ਐਪ ਜਿਹੜੀ ਆ ਉਹ ਭਰ ਕੇ ਦੇਣੀ ਆ। ਐਪਲ ਨੇ ਸਭ ਤੋਂ ਪਹਿਲਾਂ ਮਨਾ ਕੀਤਾ ਕਿ ਅਸੀਂ ਲੋਕਾਂ ਨਾਲ ਖਿਲਵਾੜ ਨਹੀਂ ਕਰ ਸਕਦੇ, ਸਭ ਤੋਂ ਪਹਿਲਾਂ ਸਾਡੇ ਲਈ ਲੋਕ ਹੈ, ਉਹਨਾਂ ਦੀ ਪ੍ਰਾਈਵੇਸੀ ਸਾਡੇ ਲਈ ਗੰਭੀਰ ਹੈ, ਅਸੀਂ ਬਿਲਕੁਲ ਧੋਖਾ ਨਹੀਂ ਕਰ ਸਕਦੇ। ਸੈਮਸੰਗ ਨੇ ਕਿਹਾ ਕਿ ਅਸੀਂ ਇਹ 'ਤੇ ਸਮੀਖਿਆ ਕਰਾਂਗੇ। ਸਰਕਾਰ ਦੀ ਕੰਪਨੀਆਂ ਦੇ ਨਾਲ ਚਰਚਾ ਇਸ ਮਾਮਲੇ ਤੇ ਹੋਈ ਹੈ।
ਹੁਣ ਇਹ ਚੀਜ਼ ਇੱਕ ਦੋ ਦਿਨ ਚ ਹੋਣ ਵਾਲੀ ਨਹੀਂਗੀ ਕਿ ਤੁਸੀਂ ਮੈਨੂੰ ਮੈਸੇਜ ਕਰੋ ਤੇ ਮੈਂ ਉਹਦਾ ਜਵਾਬ 5 ਮਿੰਟ ਦੇ ਦੂੰਗਾ, ਬਿਲਕੁਲ ਨਹੀਂ ਹੁੰਦਾ। ਜਦੋਂ ਐਦਾਂ ਦਾ ਕੋਈ ਫੈਸਲਾ ਲੈਣਾ ਹੁੰਦਾ, ਲੰਬਾ ਸਮਾਂ ਵਿਚਾਰ ਚਰਚਾ ਕੀਤੀ ਜਾਂਦੀ। ਇਹਦਾ ਮਤਲਬ ਇੱਥੇ ਵਿਚਾਰ ਚਰਚਾ ਲੰਬੇ ਸਮੇਂ ਤੋਂ ਚੱਲਦੀ ਸੀ। ਐਪ ਤਾਂ ਇੰਸਟਾਲ ਹੋਈ ਹੈ ਜਨਵਰੀ ਮਹੀਨੇ ਦੀ, ਕਿ ਉਦੋਂ ਦੀ ਅੰਦਰ ਖਾਤੇ ਲੋਕਾਂ ਨਾਲ ਗੱਲਬਾਤ ਚੱਲਦੀ ਸੀ। ਹੁਣ ਅਗਲਾ ਪੱਖ ਆਓ, ਜੇ ਉੱਤਰੀ ਕੋਰੀਆ ਦੇ ਵਾਂਗ, ਰੂਸ ਦੇ ਵਾਂਗ ਤੁਹਾਡੇ ਤੇ ਹਰ 5 ਮਿੰਟ ਬਾਅਦ ਜਾਸੂਸੀ ਰੱਖੀ ਗਈ ਕਿ ਤੁਸੀਂ ਕਿੱਥੇ ਜਾਂਦੇ ਹੋ, ਤੁਸੀਂ ਕਿੱਥੇ ਘੁੰਮਦੇ ਹੋ, ਤੇ ਇਹ ਤਾਂ ਇੱਕ ਬਹੁਤ ਵੱਡਾ ਹਥਿਆਰ ਹੈ। ਇੱਕ ਸ਼ਬਦ ਤੁਸੀਂ ਕਈ ਦਿਨ ਤੋਂ ਸੁਣਦੇ ਆ, ਡਿਜੀਟਲ ਅਰੈਸਟ। ਇਹ ਡਿਜੀਟਲ ਅਰੈਸਟ ਨਹੀਂ, ਇਹ ਡਿਜੀਟਲ ਅਰੈਸਟ ਦੇ ਵਾਂਗੂ ਫੋਨ ਤੇ ਤੁਹਾਨੂੰ ਅਰੈਸਟ ਕੀਤਾ ਜਾਵੇਗਾ। ਤੁਸੀਂ ਜਿੱਥੇ ਮਰਜ਼ੀ ਘੁੰਮੋ, ਤੁਹਾਡੀ ਲੋਕੇਸ਼ਨ ਆਊਗੀ, ਤੁਸੀਂ ਕਿਹਨਾਂ ਗੱਲਾਂ ਕਰਦੇ ਤੁਹਾਡੀ ਲੋਕੇਸ਼ਨ ਜਾਊਗੀ। ਇਹਦੇ ਵਿੱਚ ਆਪਸ਼ਨ ਹੋ ਸਕਦਾ ਹੋਵੇ ਕਿ ਫੋਨ ਤੁਸੀਂ ਇਹਦੇ ਵਿੱਚ ਜਿਹੜਾ ਕੈਮਰਾ ਆ ਉਹਦੀਆਂ ਸੈਟਿੰਗ ਆਫ ਰੱਖਣੀਆਂ ਨੇ, ਇਹਦੇ ਵਿੱਚ ਮਾਈਕ੍ਰੋਫੋਨ ਆ ਉਹ ਸੈਟਿੰਗਾਂ ਔਨ ਰੱਖਣੀਆਂ ਨੇ। ਤੁਸੀਂ ਕਈ ਵਾਰ ਐਪ ਇੰਸਟਾਲ ਕਰਦੇ ਆ, ਬਹੁਤ ਸਾਰੇ ਲੋਕ ਕਈ ਐਪ ਇੰਸਟਾਲ ਕਰਦੇ ਆ। ਮੈਂ ਦਾਅਵੇ ਨਾਲ ਕਹਿੰਦਾ 95% ਲੋਕ ਅਜਿਹੇ ਹੋਣਗੇ ਜਿਨ੍ਹਾਂ ਨੇ ਕਦੀ ਅਲਾਓ ਕਰਨ ਤੋਂ ਪਹਿਲਾਂ ਨਹੀਂ ਪੜ੍ਹਿਆ ਹੋਊਗਾ। ਤੁਸੀਂ ALLOW ਤੇ ਕਲਿੱਕ ਕਰਦੇ ਆ, ਕਲਿੱਕ ਕਰਦੇ ਆ, ਕਲਿੱਕ ਕਰਦੇ ਆ, ਨੈਕਸਟ ਕਰਦੇ ਆ, ਫਿਨਿਸ਼ ਕਰ ਦਿੰਦੇ ਆ। ਤੁਸੀਂ ਕਦੀ ਉਹਦੇ 'ਚ ਪੜ੍ਹਨ ਦੀ ਕੋਸ਼ਿਸ਼ ਕੀਤੀ ਹੈ ਕਿ ਕੰਪਨੀ ਨੇ ਲਿਖਿਆ ਹੁੰਦਾ ਕਿ ਅਸੀਂ ਤੁਹਾਡੀਆਂ ਫੋਟੋ, ਅਸੀਂ ਤੁਹਾਡੇ ਕੰਟੈਕਟ ਮੰਗਦੇ ਆ ਤੇ ਤੁਸੀਂ ਪਰਮਿਸ਼ਨ ਦਿੰਦੇ ਓਕੇ ਕਰਕੇ? ਅੱਜ ਕੱਲ੍ਹ ਤਾਂ ਕਈ ਕੰਪਨੀਆਂ ਲੋਕੇਸ਼ਨ ਵੀ ਮੰਗ ਰਹੀਆਂ ਨੇ। ਇਹਦਾ ਕਾਰਨ ਕੀ? ਇਹਦਾ ਮਤਲਬ ਤੁਹਾਡੀ ਜਾਸੂਸੀ ਹੋ ਰਹੀ ਹੈ। 50-50 ਰੁਪਏ ਦੇ ਵਿੱਚ ਤੁਹਾਡੇ ਫੋਨ ਨੰਬਰ ਕਿਸ ਕੰਪਨੀਆਂ ਨੂੰ ਵੇਚੇ ਜਾ ਰਹੇ ਆ, ਇਹਦਾ ਰੌਲਾ ਪੈ ਰਿਹਾ। ਤੇ ਕੀ ਹੋ ਰਿਹਾ ਇਸ ਮੁਲਕ ਦੇ ਵਿੱਚ? ਕੁਝ ਵੀ ਨਹੀਂ, ਰੌਲਾ ਪਾ ਕੇ ਹਟੇ ਜਾ ਰਹੇ ਆ। ਹੁਣ ਸੰਚਾਰ ਐਪ ਤੇ ਜਿਹੜੇ ਸਵਾਲ ਉੱਠੇ ਸੀ, ਸਰਕਾਰ ਨੇ ਕਿਹਾ ਕਿ ਅਸੀਂ ਇਹ ਫੈਸਲਾ ਵਾਪਸ ਲੈਂਦੇ ਹਾਂ, ਪਰ ਇਹ ਫੈਸਲਾ ਆਉਂਦੇ ਦਿਨਾਂ ਨੂੰ ਕਿਸੇ ਹੋਰ ਰੂਪ ਦੇ ਵਿੱਚ ਵੀ ਲਿਆ ਜਾ ਸਕਦਾ। ਇਹ ਨਹੀਂ ਕਿ ਰੱਦ ਬਿਲਕੁਲ ਕਰਤਾ, ਪਰ ਇੰਨਾ ਜ਼ਰੂਰ ਹੈ ਰੌਲਾ ਪੈਣ ਤੋਂ ਬਾਅਦ, ਪ੍ਰਾਈਵੇਸੀ ਦਾ ਸਵਾਲ ਉੱਠਣ ਤੋਂ ਬਾਅਦ ਤੁਹਾਡੇ ਨਾਲ ਧੋਖਾ ਨਾ ਹੋਵੇ, ਇਸ ਕਰਕੇ ਜਿਹੜੇ ਜਾਸੂਸੀ ਦੇ ਇਹ ਟੂਲ ਲੱਭੇ ਜਾ ਰਹੇ ਆ, ਹੈ ਤਾਂ ਕੰਮ ਔਖਾ, ਪਰ ਜੇ ਪੈਗਾਸਸ ਵਰਗੇ ਸੌਫਟਵੇਅਰ ਖਰੀਦ ਕੇ ਜਾਸੂਸੀ ਕੀਤੀ ਜਾ ਸਕਦੀ ਹੈ ਤੇ ਇੱਕ ਨਵਾਂ ਤਰੀਕਾ ਅੰਦਰ ਖਾਤੇ ਲੱਭਿਆ ਸੀ ਜਿਹੜਾ ਉੱਤਰ ਕੋਰੀਆ ਨੇ ਲੱਭਿਆ। ਹਾਲਾਂਕਿ ਅਸੀਂ ਨਹੀਂ ਕਹਿੰਦੇ ਉੱਤਰ ਕੋਰੀਆ ਤੁਹਾਡੀ ਜਾਸੂਸੀ ਕਰਦਾ ਹੋਵੇਗਾ ਲੋਕਾਂ ਦੀ, ਪਰ ਸਕਰੀਨਸ਼ਾਟ 5 ਮਿੰਟ ਬਾਅਦ ਲੈ ਕੇ ਰੱਖਣ ਦਾ ਮਤਲਬ ਕੀ ਹੈ? ਇਸ ਕਰਕੇ ਭਾਰਤ ਨੂੰ ਸਮਝਣਾ ਚਾਹੀਦਾ ਹੈ, ਕੰਪਨੀਆਂ ਕਈ ਤਿਆਰ ਨਹੀਂ ਗੀਆਂ। ਸੋ ਦੇਖਦੇ ਹਾਂ ਇਹ ਮਾਮਲਾ ਆਉਣ ਦਿਨਾਂ ਨੂੰ ਕਿੱਧਰ ਨੂੰ ਜਾਂਦਾ ਹੈ। ਇੱਕ ਮਾਮਲਾ ਹੋਰ ਬਹੁਤ ਚਰਚਾ ਦੇ ਵਿੱਚ ਸੀ। ਕੁਝ ਦਿਨ ਪਹਿਲਾਂ ਬਠਿੰਡੇ ਤੋਂ ਇੱਕ ਬੀਬੀ ਫੜੀ ਗਈ, ਪੁਲਿਸ ਵਾਲੀ ਕਾਂਸਟੇਬਲ ਅਮਨਦੀਪ ਕੌਰ। ਉਹਦੇ ਕੋਲ 17.5 ਗ੍ਰਾਮ ਦੇ ਕਰੀਬ ਚਿੱਟਾ ਸੀ। ਥਾਰ ਵਾਲੀ ਬੀਬੀ ਜਾਂ ਇੰਸਟਾ ਕੁਈਨ ਦੇ ਨਾਂ ਤੇ ਮਸ਼ਹੂਰ ਹੈ। ਚਲੋ ਬਾਹਰ ਵੀ ਆ ਗਈ ਸੀ, ਇੱਕ ਇੰਟਰਵਿਊ ਕੀਤੀ, ਉਸ ਤੋਂ ਬਾਅਦ ਫਿਰ ਜੇਲ੍ਹ ਦੇ ਵਿੱਚ ਚਲੀ ਗਈ। ਅੱਜ ਉਹਦੇ ਖਿਲਾਫ ਅਦਾਲਤ ਨੇ ਦੋਸ਼ ਜਿਹੜੇ ਆ ਉਹ ਤੈਅ ਕਰ ਦਿੱਤੇ ਆ। ਕੁਝ ਦਿਨ ਪਹਿਲਾਂ ਚਰਚਾ ਚੱਲੀ ਸੀ ਕਿ ਪੰਜਾਬ ਪੁਲਿਸ ਦੇ ਵਿੱਚ ਕਈ ਅਜਿਹੇ ਅਫਸਰ ਨੇ, ਕਈ ਪੰਜਾਬ ਦੇ ਵੱਖ-ਵੱਖ ਵਿਭਾਗਾਂ ਵਿੱਚ ਅਜਿਹੇ ਅਫਸਰ ਹੈ ਜਿਹੜੇ ਭ੍ਰਿਸ਼ਟਾਚਾਰ ਦੇ ਨਾਲ ਇਸ ਵੇਲੇ ਬਿਲਕੁਲ ਭਰੇ ਹੋਏ ਆ, ਬਿਲਕੁਲ ਪੈਸਾ ਕਮਾਇਆ ਉਹਨਾਂ ਨੇ, ਪਰ ਉਹਨਾਂ ਖਿਲਾਫ ਕਾਰਵਾਈ ਕੋਈ ਨਹੀਂ ਹੁੰਦੀ ਪਈ।
ਪੰਜਾਬ ਦੇ ਡੀਜੀਪੀ ਸਾਹਿਬ ਕਹਿੰਦੇ ਸੀ ਕਿ ਪੰਜਾਬ ਪੁਲਿਸ ਦੇ ਵਿੱਚ ਕੁਝ ਕਾਲੀਆਂ ਭੇਡਾਂ ਨੇ, ਪਰ ਭੇਡਾਂ ਨੂੰ ਬਾਹਰ ਕੱਢਣ ਦਾ ਕੰਮ ਸ਼ੁਰੂ ਨਹੀਂ ਕੀਤਾ ਜੇ ਵੀ। ਦੋ ਚਾਰ ਅਫਸਰਾਂ ਨੂੰ ਤੁਸੀਂ ਸਸਪੈਂਡ ਕਰਕੇ, ਬਰਖਾਸਤ ਕਰਕੇ ਤੇ ਬਾਅਦ ਦੇ ਵਿੱਚ ਫਿਰ ਬਹਾਲ ਕਰਦੇ ਹੋ, ਇਹ ਕੋਈ ਮਸਲੇ ਦਾ ਹੱਲ ਨਹੀਂਗਾ। ਮਸਲੇ ਦਾ ਹੱਲ ਤਾਂ ਚੰਨੀ ਸਾਹਿਬ ਵੀ ਕਹਿੰਦੇ ਕਰ ਦਿਆਂਗੇ, ਉਹ ਵੀ ਨਹੀਂ ਪੂਰਾ ਹੁੰਦਾ ਪਿਆ। ਪਰ ਇੱਥੇ ਕਈ ਅਫਸਰ ਅਜਿਹੇ ਆ ਜਿਹੜੇ ਰਡਾਰ ਤੇ ਹੈ, ਜਿਹਨਾਂ ਦੇ ਖਿਲਾਫ ਕਾਰਵਾਈ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ। ਉਧਰ ਬੀਬੀ ਅਮਨਦੀਪ ਕੌਰ ਦੀ ਗੱਲ ਕਰੀਏ ਤੇ ਅਦਾਲਤ ਨੇ ਦੋਸ਼ ਜਿਹੜੇ ਹੈ ਉਹ ਤੈਅ ਕਰ ਦਿੱਤੇ ਆ। ਭ੍ਰਿਸ਼ਟਾਚਾਰ ਦਾ ਮਾਮਲਾ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਪਿਛਲੇ ਸਮੇਂ ਦੌਰਾਨ ਵੀ ਭ੍ਰਿਸ਼ਟਾਚਾਰ ਦੇ ਕਈ ਕੇਸ ਸਾਹਮਣੇ ਆਏ ਸੀ, ਉਹਦੇ ਵਿੱਚ ਕਈਆਂ ਦਾ ਨਾਮ ਆਇਆ ਤੇ ਇਸ ਬੀਬੀ ਨੇ ਜਿਹਦੇ ਜਿਹਦੇ ਨਾਲ ਮੁਲਾਕਾਤ ਕੀਤੀ ਹੈ, ਜਿਹੜੇ ਜਿਹੜੇ ਇਹਦੇ ਸੰਪਰਕ ਵਿੱਚ ਸੀ, ਚਰਚੇ ਦੋ ਤਿੰਨ ਵੱਡੇ ਅਫਸਰਾਂ ਦੇ ਵੀ ਹੁੰਦੇ ਰਹੇ ਹੈ। ਕੋਈ ਕਹਿੰਦਾ ਆਈਪੀਐਸ ਅਫਸਰ ਵੀ ਇਹਦੇ ਵਿੱਚ ਸ਼ਾਮਲ ਹੋ ਸਕਦੇ ਆ, ਪਰ ਇਹ ਸਾਰਾ ਕੁਝ ਜਾਂਚ ਦਾ ਵਿਸ਼ਾ ਹੈ। ਹੁਣ ਕੋਰਟ ਨੇ ਜਦੋਂ ਕਰਪਸ਼ਨ ਦੇ ਦੋਸ਼ ਬਿਲਕੁਲ ਤੈਅ ਕਰਤੇ ਤੇ ਆਉਂਦੇ ਦਿਨਾਂ ਧਾਰਾਵਾਂ ਵਧਣਗੀਆਂ। ਦੇਖੋ, ਇੱਕ ਤੈਅ ਹੋ ਗਿਆ, ਸਰੋਤਾਂ ਤੋਂ ਬਾਅਦ ਆਮਦਨ, ਆਮਦਨ ਆਈ ਕਿੱਥੋਂ ਸੀ, ਜਰੀਆ ਕੀ ਸੀ, ਕਰੋੜਾਂ ਰੁਪਏ ਦੀ ਮਾਲਕਣ, ਕੋਠੀਆਂ ਕਿੱਥੋਂ ਬਣ ਗਈਆਂ? ਹਾਲਾਂਕਿ ਇੰਟਰਵਿਊ ਦੇ ਵਿੱਚ ਇਹਨੇ ਕਈ ਕੁਝ ਸਪਸ਼ਟ ਕੀਤਾ ਸੀ, ਪਰ ਫਿਰ ਵੀ ਸਵਾਲ ਤਾਂ ਉੱਠਦੇ ਆ ਨਾ, ਇਨਕਮ ਜਿੰਨੀ ਤੁਹਾਡੀ ਹੈ ਉਹ ਤੋਂ ਜ਼ਿਆਦਾ ਤੁਹਾਡੇ ਕੋਲ ਪੈਸੇ ਮੌਜੂਦ ਨੇ, ਖਰਚੇ ਕਿੱਥੇ ਕੀਤੇ ਹੈ ਤੇ ਖਰਚਿਆਂ ਦੇ ਬਾਰੇ ਸਹੀ ਹਿਸਾਬ ਨਹੀਂ ਦਿੱਤਾ ਗਿਆ। ਹੁਣ ਇਸ ਕਰਕੇ ਇਹ ਬੀਬੀ ਇੱਕ ਵਾਰ ਫਿਰ ਤੋਂ ਚਰਚਾ ਦੇ ਵਿੱਚ ਆ ਗਈ ਹੈ, ਕਸੂਤਾ ਫਸੀ ਹੈ, ਥਾਰ ਵਾਲੀ ਬੀਬੀ ਦੇ ਨਾਂ ਨੂੰ ਮਸ਼ਹੂਰ ਹੈ। ਹੁਣ ਦੇਖਦੇ ਹਾਂ ਆਉਂਦੇ ਦਿਨਾਂ ਨੂੰ ਅਦਾਲਤ ਕੀ ਫੈਸਲਾ ਦਿੰਦੀ ਹੈ। ਪਰ ਇੱਕ ਗੱਲ ਹੋਰ ਹੈ ਕਿ ਇਸ ਵੇਲੇ ਪੰਜਾਬ ਦੇ ਵਿੱਚ ਕਈ ਅਫਸਰਾਂ ਦੇ ਖਿਲਾਫ ਕਾਰਵਾਈ ਕਰਨ ਦੀ ਤਿਆਰੀ ਕੀਤੀ ਜਾ ਰਹੀ ਹੈ, ਪਰ ਉਸ ਤੋਂ ਪਹਿਲਾਂ ਇੱਕ ਨਵਾਂ ਹੀ ਹੋ ਗਿਆ। ਜਿਹੜੇ ਅਫਸਰ ਤੇ ਕੁਝ ਕੁ ਦੋਸ਼ ਲੱਗਦੇ ਆ ਉਹਨੂੰ ਬਦਲ ਦਿੱਤਾ ਜਾਂਦਾ। ਤੇ ਕਦੀ ਅਖਬਾਰ ਚੱਕ ਕੇ ਦੇਖਿਓ, ਅਖਬਾਰਾਂ ਵਿੱਚ ਖਬਰ ਕੀ ਆਊਗੀ, ਅੱਜ ਫਲਾਨੀ ਥਾਂ ਤੋਂ ਪਟਵਾਰੀ ਫੜ ਲਿਆ, ਅੱਜ ਫਲਾਨੀ ਥਾਂ ਤੋਂ 5000 ਦਿੰਦਾ ਕਾਬੂ ਕਰ ਲਿਆ, ਅੱਜ ASI ਫੜ ਲਿਆ। ਵੱਡੇ ਅਫਸਰਾਂ ਦੇ ਨਾਮ ਵੀ ਹੈਗੇ ਆ। ਆਪ DIG Bhullar ਮਾਮਲੇ ਵਿੱਚ ਕਿੰਨਿਆਂ ਦੇ ਫਸਣ ਦੀ ਸੰਭਾਵਨਾ, ਕਿੰਨਿਆਂ ਦੇ ਨਾਮ ਸਾਹਮਣੇ ਆ ਰਹੇ ਆ, ਕਿੰਨਿਆਂ ਦੇ ਨਾਮ ਸਾਹਮਣੇ ਆ ਚੁੱਕੇ ਨੇ। ਅੰਦਰ ਖਾਤੇ ਬਹੁਤ ਕੁਝ ਚੱਲਦਾ ਹੈ। ਕੋਈ ਕਹਿੰਦਾ ਦੇਖਿਓ ਜੀ ਇਹ ਤਾਂ ਹੌਲੀ ਹੌਲੀ ਮਾਮਲਾ ਦਬਾ ਹੀ ਦੇਣਾ। ਇੰਨੀ ਜਲਦੀ ਮਾਮਲੇ ਦੱਬਦੇ ਨਹੀਂ, ਪਰ ਇੰਨੀ ਜਲਦੀ ਕਾਰਵਾਈ ਕਈ ਮਾਮਲੇ 'ਚ ਹੁੰਦੀ ਵੀ ਨਹੀਂ। ਦੋਹੀ ਗੱਲਾਂ ਨਾਲ ਨਾਲ ਚੱਲਦੀਆਂ ਨੇ। ਪਰ ਹੁਣ ਇਸ ਬਰਖਾਸਤ ਬੀਬੀ ਬਾਰੇ ਕੀ ਅਦਾਲਤ ਫੈਸਲਾ ਲੈਂਦੀ ਹੈ ਸਮਾਂ ਦੱਸੇਗਾ, ਪਰ ਭ੍ਰਿਸ਼ਟਾਚਾਰ ਦੇ ਦੋਸ਼ ਜਿਹੜੇ ਆ ਉਹ ਤੈਅ ਹੋ ਗਏ ਆ। ਅੱਗੇ ਵਧਦੇ ਗੱਲ ਕਰਦੇ ਪੰਜਾਬ ਦੀ ਰਾਜਨੀਤੀ ਦੀ। ਪੰਜਾਬ ਦੀ ਰਾਜਨੀਤੀ ਵਿੱਚ ਆਉਂਦੇ ਦਿਨਾਂ ਨੂੰ ਕਈ ਬਦਲਾਅ ਦੇਖਣ ਨੂੰ ਮਿਲ ਸਕਦੇ ਆ। ਇੱਕ ਤਾਂ ਲੀਡਰ ਵੀ ਬਹੁਤ ਕਮਾਲਾਂ ਕਰਦੇ ਆ। ਪਹਿਲਾਂ ਜਿਹੜੀ ਪਾਰਟੀ ਨਾਲ ਸੰਬੰਧ ਹੁੰਦਾ ਉਹ ਛੱਡ ਕੇ ਚਲੇ ਜਾਣਗੇ, ਦੂਸਰੀ ਪਾਰਟੀ ਜਾਂਦੇ ਆ, ਉੱਥੇ ਕਹਿਣਗੇ ਜੀ ਉੱਦਾਂ ਦੀ ਪਾਰਟੀ ਕੋਈ ਨਹੀਂ, ਅਸੀਂ ਤਾਂ ਐਵੇਂ ਬੈਠੇ ਰਹੇ ਉਹਦੇ ਵਿੱਚ। ਫਿਰ ਲੀਡਰਾਂ ਦੇ ਇੱਕ ਦੂਸਰੇ ਪਰ ਦੋਸ਼ ਲੱਗਦੇ ਆ, ਨਗੋਚਾਂ ਕੱਢਦੇ ਆ ਤੇ ਬਾਅਦ 'ਚ ਕਹਿਣਗੇ ਅਸੀਂ ਇਹਨਾਂ ਦੇ ਨਾਲ ਜੇਕਰ ਹੋਈ ਤਾਂ ਸਰਕਾਰ ਅਸੀਂ ਬਣਾ ਸਕਦੇ ਹਾਂ। ਕੈਪਟਨ ਅਮਰਿੰਦਰ ਸਿੰਘ ਹੁਰਾਂ ਦੇ ਇਸ ਬਿਆਨ ਤੋਂ ਬਾਅਦ ਕਿ ਸ਼੍ਰੋਮਣੀ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋਣਾ ਚਾਹੀਦਾ, ਉਸ ਤੋਂ ਬਾਅਦ ਪੰਜਾਬ ਦੀ ਰਾਜਨੀਤੀ ਵਿੱਚ ਵੱਖਰੇ ਤਰੀਕੇ ਦੀ ਚਰਚਾ ਚੱਲ ਪਈ ਹੈ।
ਉਹ ਤਾਂ ਕਹਿੰਦੇ ਗੱਠਜੋੜ ਹੋਣਾ ਚਾਹੀਦਾ, ਪਰ ਭਾਰਤੀ ਜਨਤਾ ਪਾਰਟੀ ਦੇ ਲੀਡਰ ਇਸ ਗੱਲ ਨੂੰ ਮੰਨਣ ਨੂੰ ਤਿਆਰ ਨਹੀਂ। ਉਹ ਤਾਂ ਕਹਿੰਦੇ 117 ਸੀਟਾਂ ਤੇ ਅਸੀਂ ਇਕੱਲੇ ਲੜਾਂਗੇ, ਕਰ ਲਓ ਕੀ ਕਰਨਾ ਤੁਸੀਂ। ਕੈਪਟਨ ਸਾਹਿਬ ਤਾਂ ਨਿੱਜੀ ਬਿਆਨ ਦੇ ਰਹੇ ਆ। ਉਧਰ ਬੀਬੀ ਹਰਸਿਮਰਤ ਕੌਰ ਬਾਦਲ ਉਹ ਕਹਿ ਰਹੇ ਆ ਕਿ ਜਿੱਤ ਹੋਣੀ ਆ ਗੱਠਜੋੜ ਦੀ ਹੋਣੀ ਆ, ਤੁਸੀਂ ਦੇਖ ਲਿਓ, ਚਿੰਤਾ ਨਾ ਕਰੋ। ਉਹ ਵੱਖਰਾ ਹੀ ਰਾਗ ਅਲਾਪੀ ਜਾਂਦੇ ਆ। ਕਮਾਲ ਦੀ ਗੱਲ ਇੱਕ ਇਹ ਵੀ ਹੈ ਕਿ ਇੱਕ ਸਮਾਂ ਅਜਿਹਾ ਹੁੰਦਾ ਜਦੋਂ ਬੰਦਾ ਉਸ ਪਾਰਟੀ ਵਿੱਚ ਹੁੰਦਾ ਜਿਹਦਾ ਹਿੱਸਾ ਹੁੰਦਾ, ਜਿਹਦੇ ਵੱਲੋਂ ਵੱਡਾ ਅਹੁਦਾ ਮਿਲਿਆ ਹੁੰਦਾ, ਲੋਕਾਂ ਨੇ ਚੁਣਿਆ ਹੁੰਦਾ, ਉਸ ਵੇਲੇ ਉਹਨੂੰ ਪਾਰਟੀ ਉਹੀ ਵਧੀਆ ਲੱਗਦੀ ਹੈ। ਪਰ ਜਦੋਂ ਛੱਡ ਕੇ ਦੂਸਰੀ ਪਾਰਟੀ ਵਿੱਚ ਜਾਂਦੇ ਆ ਤਾਂ ਉਹਨਾਂ ਮੁੱਦਿਆਂ ਦਾ ਵਿਰੋਧ ਵੀ ਕੀਤਾ ਜਾਂਦਾ ਹੈ ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰ ਨਾਲ ਜੋੜ ਕੇ ਵੀ ਦੇਖਿਆ ਜਾਂਦਾ ਹੈ। ਅਜਿਹੀਆਂ ਮੰਗਾਂ ਕੀਤੀਆਂ ਜਾਂਦੀਆਂ ਨੇ ਜਿਹਦੇ ਖਿਲਾਫ ਕਦੀ ਖੁਦ ਰਹੇ ਹੋਣ। ਆ ਲੁਧਿਆਣਿਓਂ ਇੱਕ ਲੀਡਰ ਆ, ਅੱਜ ਕੱਲ੍ਹ ਭਾਰਤੀ ਜਨਤਾ ਪਾਰਟੀ ਵਿੱਚ ਚਲਾ ਗਿਆ। ਕਿਹਾ ਤਾਂ ਇਹ ਜਾ ਰਿਹਾ ਸੀ ਕਿ ਪੰਜਾਬ ਦੇ ਵਿੱਚ ਮੁੱਖ ਮੰਤਰੀ ਦਾ ਚਿਹਰਾ ਹੀ ਇਹ ਹੋਣਾ, ਪਰ ਨਹੀਂ, ਉਹ ਚਿਹਰਾ ਮੁੱਖ ਮੰਤਰੀ ਦਾ ਨਹੀਂਗਾ। ਲੋਕ ਕਹਿ ਰਹੇ ਆ ਕਿਉਂਕਿ ਪੰਜਾਬ ਦੇ ਵਿੱਚ ਨਵਾਂ ਚਿਹਰਾ ਤਰਾਸ਼ਿਆ ਜਾ ਰਿਹਾ ਹੈ। ਪਰ ਕਹਿੰਦੇ ਆ ਕਿ ਉਹਨਾਂ ਦੇ ਬਿਆਨ ਇਸ ਤਰ੍ਹਾਂ ਦੇ ਆ ਕਿ ਜਿਸ ਪਾਰਟੀ ਵਿੱਚ ਪਹਿਲਾਂ ਸੀ ਉਹਨਾਂ ਦੇ ਖਿਲਾਫ ਕਹਿੰਦੇ ਸੀ ਬੋਲਣਾ ਨਹੀਂ, ਤੇ ਅੱਜ ਉਹਨਾਂ ਦੇ ਨਾਲ ਮਿਲ ਕੇ ਚੱਲਦੇ ਆ। ਇਹ ਕਿਉਂ ਚੱਲਦਾ ਪਿਆ ਸਾਰਾ ਕੁਝ? ਅਸਲ ਦੇ ਵਿੱਚ ਲੋਕਾਂ ਨੂੰ ਇਹ ਸਮਝਣਾ ਚਾਹੀਦਾ ਕਿ ਜਿਹੜੇ ਲੋਕ ਨੇ, ਇਹ ਲੀਡਰ ਨੇ, ਕੁਛ ਕੁ ਲੋਕ ਤਾਂ ਨਹੀਂ, ਕੁਛ ਕੁ ਲੀਡਰ ਨੇ, ਇਹ ਦਲ ਬਦਲੂ ਹੈ। ਵੈਸੇ ਦਲ ਬਦਲੀ ਕਾਨੂੰਨ ਕੀ ਇਹਨਾਂ ਤੇ ਲਾਗੂ ਨਹੀਂ ਹੁੰਦਾ? ਇਹ ਸੋਚਣਾ ਚਾਹੀਦਾ। ਹੁਣ ਪੰਜਾਬ ਦੀ ਗੱਲ ਕਰੀਏ, ਇੱਕ ਪਾਸੇ ਕਿਹਾ ਜਾ ਰਿਹਾ ਕਿ ਅਕਾਲੀ ਦਲ ਤੇ ਭਾਰਤੀ ਜਨਤਾ ਪਾਰਟੀ ਦਾ ਗੱਠਜੋੜ ਹੋ ਸਕਦਾ ਹੈ, ਪਰ ਦੂਸਰੇ ਪਾਸੇ ਲੀਡਰ ਮੰਨਣ ਨੂੰ ਤਿਆਰ ਨਹੀਂ। ਇਹਨਾਂ ਦੀ ਲੜਾਈ ਖਤਮ ਹੁੰਦੀ ਨਜ਼ਰ ਨਹੀਂ ਆ ਰਹੀ। ਇਹ 2027 ਦੇ ਵਿੱਚ ਲੋਕ ਫੈਸਲਾ ਕਰਨਗੇ ਕਿ ਉਹਨਾਂ ਨੇ ਵੋਟਾਂ ਕਿਹਨੂੰ ਪਾਉਣੀਆਂ। ਗੱਲ ਕਾਂਗਰਸ ਦੀ ਨਾਲ ਲੱਗਦੀ ਕਰੀਏ ਤਾਂ ਕਾਂਗਰਸ ਦੇ ਵਿੱਚ ਵੀ ਸਥਿਤੀ ਬਹੁਤੀ ਠੀਕ ਨਹੀਂ। ਅਸੀਂ ਤਾਂ ਵੈਸੇ ਕਈ ਦਿਨ ਤੋਂ ਚਰਚਾ ਕਰਦੇ, ਹੁਣ ਤੇ ਇਸ ਮਸਲੇ ਤੇ ਗੱਲ ਕਰਨ ਨੂੰ ਦਿਲ ਵੀ ਨਹੀਂ ਕਰਦਾ, ਕਿਉਂਕਿ ਬਹੁਤ ਕੁਝ ਅਜਿਹਾ ਹੋ ਰਿਹਾ ਕਾਂਗਰਸ ਪਾਰਟੀ ਵਿੱਚ ਹਰ ਰੋਜ਼ ਜਿਹੜਾ ਪਾਰਟੀ ਨੂੰ ਹੇਠਾਂ ਵੱਲ ਲੈ ਕੇ ਜਾ ਰਿਹਾ। ਇੱਕ ਸੂਬੇ ਦੇ ਵਿੱਚ ਲੀਡਰਾਂ ਦੀ ਲੜਾਈ ਦੂਜੇ ਸੂਬੇ ਦੇ ਵਿੱਚ ਲੀਡਰਾਂ ਲਈ ਸਬਕ ਹੋਣਾ ਚਾਹੀਦਾ, ਪਰ ਨਹੀਂ, ਇੱਥੇ 8-10 ਸੂਬਿਆਂ ਦੀ ਲੜਾਈ ਕਿਸੇ ਸੂਬੇ ਲਈ ਕੋਈ ਅਸਰ ਨਹੀਂ ਪੈਦਾ ਕਰਦੀ। ਉਹ ਕਹਿੰਦੇ ਆ ਕੋਈ ਨਹੀਂ ਜੀ, ਜੋ ਇੱਥੇ ਉਹੀ ਉੱਥੇ ਆ, ਉਹ ਵੀ ਸਾਡਾ ਘਰ ਹੈ, ਇਹ ਵੀ ਸਾਡਾ ਘਰ ਹੈ। ਰਾਜਸਥਾਨ, ਬਿਹਾਰ, ਇਸੇ ਤਰ੍ਹਾਂ ਪੰਜਾਬ, ਇਹ ਉਹ ਸੂਬੇ ਨੇ, ਹਰਿਆਣਾ ਵੀ, ਜਿੱਥੇ ਕਾਂਗਰਸ ਦੇ ਮਤਭੇਦ ਇੰਨੇ ਕੁ ਜ਼ਿਆਦਾ ਆ ਕਿ ਕਈ ਤਾਂ ਇੱਥੋਂ ਤੱਕ ਕਹਿਣ ਲੱਗ ਪਏ ਕਿ ਇਹਨਾਂ ਲੀਡਰਾਂ ਨੇ ਸਾਨੂੰ ਹਰਾਇਆ, ਦੂਸਰੀ ਪਾਰਟੀ ਨੇ ਅੰਦਰ ਖਾਤੇ ਗੰਢ ਧੁੱਪ ਕਰ ਲਈ ਸੀ। ਹਰਿਆਣੇ ਵਿੱਚ ਵੀ ਇਹ ਦੋਸ਼ ਲੱਗਦੇ ਆ, ਰਾਜਸਥਾਨ ਦੇ ਵਿੱਚ ਵੀ ਲੱਗੇ, ਪੰਜਾਬ ਦੇ ਵਿੱਚ ਦੋਸ਼ ਤਾਂ ਨਹੀਂ ਲੱਗੇ, ਪਰ ਪੰਜਾਬ ਦੇ ਵਿੱਚ ਇੱਕ ਵੱਖਰੀ ਤਰ੍ਹਾਂ ਦੀ ਚਰਚਾ ਚੱਲ ਪਈ, ਕਿਉਂਕਿ ਇੱਥੇ ਤਾਂ ਚਿਹਰੇ ਹੀ 6-7 ਨੇ ਮੁੱਖ ਮੰਤਰੀ ਦੇ ਤੌਰ ਤੇ ਆਪਣੇ ਆਪ ਨੂੰ ਦੇਖਦੇ। ਅੱਜ ਚੰਨੀ ਸਾਹਿਬ ਜਿਹੜੇ ਨੇ ਉਹ ਆਪਣੇ ਆਪ ਨੂੰ ਸਥਾਪਿਤ ਕਰ ਰਹੇ ਆ ਲੋਕਾਂ ਦੇ ਵਿੱਚ ਜਾ ਕੇ, ਲਓ ਜੀ ਆਹ ਦੇਖੋ ਕੰਮ ਜਿਹੜੇ ਅਸਲੀ ਵਿੱਚ ਚਰਨਜੀਤ ਸਿੰਘ ਚੰਨੀ ਨੇ ਕਰਾਏ ਸੀ ਜਦੋਂ ਮੁੱਖ ਮੰਤਰੀ ਸੀ।
ਇੱਕ ਗਾਣਾ ਸੋਸ਼ਲ ਮੀਡੀਆ ਤੇ ਉਹਨਾਂ ਦਾ ਬੜਾ ਚਰਚਾ ਦੇ ਵਿੱਚ ਚੱਲਦਾ ਪਿਆ, ਹਾਲਾਂਕਿ ਗਾਇਆ ਉਹਨਾਂ ਨੇ ਨਹੀਂ, ਜਿੱਦਾਂ ਸੀਐਮ ਭਗਵੰਤ ਮਾਨ ਅਜੇ ਬਣੇ ਨਹੀਂ ਸੀਗੇ, ਉਹ ਗਾਣਾ ਇੱਕ ਜਿੱਥੇ ਵੀ ਜਾਂਦੇ ਸੀ ਉਹ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ, ਉਹ ਗਾਣਾ ਬੜਾ ਚੱਲ ਗਿਆ, ਲੋਕ ਤਾਂ ਕਹਿੰਦੇ ਅੱਧਾ ਬਣਾ ਹੀ ਇਹਨਾਂ ਨੇ ਦਿੱਤਾ। ਇਸੇ ਤਰ੍ਹਾਂ ਹੁਣ ਕਾਂਗਰਸ ਗਾਣੇ ਲਾ ਲਾ ਪਿੱਛੇ ਗਾਣੇ ਬਣਾ ਰਹੀ ਹੈ। ਇਸੇ ਤਰ੍ਹਾਂ ਅੱਜ ਚੰਨੀ ਸਾਹਿਬ ਦੇ ਉਸ ਗਾਣੇ ਦਾ ਜਵਾਬ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਦਿੱਤਾ ਇੱਕ ਛੱਤ ਤੇ ਚੜ੍ਹ ਕੇ, ਤੇ ਨਾਲ ਉੱਥੇ ਗਾਣਾ ਲਾਤਾ ਕਿ ਲੋਕ ਸਾਡੇ ਨਾਲ ਹੈ। ਇਹ ਚੱਲ ਕੀ ਰਿਹਾ? ਜੇ ਕਾਂਗਰਸ ਦੇ ਲੀਡਰ ਆਪਸ ਵਿੱਚ ਇੱਕ ਸੁਰ ਹੋ ਕੇ ਨਹੀਂ ਚੱਲਦੇ ਪਏ ਤੇ ਲੋਕ ਕਿੱਦਾਂ ਤੁਹਾਡੇ ਨਾਲ ਜੁੜਨਗੇ? ਪ੍ਰਗਟ ਸਿੰਘ ਨੂੰ ਪੁੱਛਦੇ ਆ ਪੱਤਰਕਾਰ ਤੇ ਜਵਾਬ ਹੋਰ ਹੁੰਦਾ, ਭਾਰਤ ਭੂਸ਼ਣ ਆਸ਼ੂ ਨੂੰ ਪੁੱਛਦੇ ਜਵਾਬ ਹੋਰ ਹੁੰਦਾ, ਸੁਖਜਿੰਦਰ ਸਿੰਘ ਸੁੱਖੀ ਰੰਧਾਵਾ ਨੂੰ ਪੁੱਛਦੇ ਗੱਲ ਹੋਰ ਹੁੰਦੀ ਹੈ, ਚੰਨੀ ਸਾਹਿਬ ਤੱਕ ਆਉਂਦੇ ਆਉਂਦੇ ਹੋਰ ਹੁੰਦੀ ਹੈ, ਤੇ ਉਧਰਲੇ ਪਾਸੇ ਵੜਿੰਗ ਸਾਹਿਬ ਦਾ ਕਹਿਣਾ ਹੀ ਕੀ ਹੈ? ਇਹ ਜੋ ਕੁਝ ਚੱਲਦਾ ਪਿਆ ਇਸ ਵੇਲੇ ਪੰਜਾਬ ਕਾਂਗਰਸ ਦੇ ਵਿੱਚ, ਆਉਂਦੇ ਦਿਨਾਂ ਨੂੰ ਮਾਹੌਲ ਭਖ ਸਕਦਾ ਹੈ। ਤੇ ਅੰਦਰ ਖਾਤੇ ਤਿਆਰੀ ਤਾਂ ਨਵਜੋਤ ਸਿੰਘ ਸਿੱਧੂ ਨੇ ਵੀ ਖਿੱਚੀ ਆ, ਪਟਿਆਲੇ ਵਿੱਚ ਸਰਗਰਮੀਆਂ ਸ਼ੁਰੂ ਕਰਤੀਆਂ ਨੇ। ਉਹਨਾਂ ਦੀ ਧਰਮ ਪਤਨੀ ਜਿਹੜੇ ਪਹਿਲਾਂ ਵਿਧਾਇਕ ਵੀ ਰਹੇ ਆ, ਉਹਨਾਂ ਨੇ ਕਹਿ ਦਿੱਤਾ ਕਿ ਅਸੀਂ ਚੋਣਾਂ ਲੜਾਂਗੇ। ਇਹ ਗੱਲ ਕਿੱਧਰ ਨੂੰ ਜਾ ਰਹੀ ਹੈ ਕਾਂਗਰਸ ਨੂੰ ਸੋਚਣਾ ਪੈਣਾ। ਬਾਕੀ ਇੱਕ ਦੂਸਰੇ ਉੱਪਰ ਜਿਹੜੇ ਦੋਸ਼ ਲੱਗਦੇ ਆ ਲਾਓ, ਇਹ 'ਚ ਕੌਣ ਰੋਕਦਾ, ਲੋਕਤੰਤਰ ਹੈ, ਪਰ ਲੋਕ ਕੀ ਸੋਚਣਗੇ ਇਹਦੇ ਬਾਰੇ ਵਿਚਾਰਾਂ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਇਹ ਤਾਂ ਹੋ ਗਈ ਗੱਲ ਸਿਆਸਤ ਦੀ। ਅਗਲੀ ਗੱਲ ਕਰਦੇ ਹਾਂ ਆਸਟ੍ਰੇਲੀਆ ਦੀ। ਆਸਟ੍ਰੇਲੀਆ ਦੇ ਵਿੱਚ ਅੱਜ ਇੱਕ ਬਹੁਤ ਅਹਿਮ ਫੈਸਲਾ ਲਿਆ ਗਿਆ ਬੱਚਿਆਂ ਦੇ ਬਾਬਤ। ਬੱਚੇ ਸੋਸ਼ਲ ਮੀਡੀਆ ਦੇ ਉੱਤੇ ਵਰਤੋਂ ਕਰਦੇ ਆ, ਪਰ ਉੱਥੋਂ ਦੀ ਸਰਕਾਰ ਨੂੰ ਲੱਗਦਾ ਇਹ ਬੱਚਿਆਂ ਲਈ ਖਤਰਾ। ਉਹਨਾਂ ਨੇ ਬੱਚਿਆਂ ਤੇ ਰੋਕ ਲਗਾ ਦਿੱਤੀ ਹੈ ਸੋਸ਼ਲ ਮੀਡੀਆ ਦੀ ਵਰਤੋਂ ਤੇ। ਇਹ 10 ਤਰੀਕ ਤੋਂ ਇਹ ਫੈਸਲਾ ਉੱਥੇ ਲਾਗੂ ਹੋ ਜਾਣਾ। 18 ਸਾਲ ਤੋਂ ਘੱਟ ਉਮਰ ਦੇ ਬੱਚਿਆਂ ਲਈ Facebook, Instagram, TikTok, Snapchat, YouTube, ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੇ ਪਲੇਟਫਾਰਮ, ਉਹਨਾਂ ਦੀ ਵਰਤੋਂ ਤੇ ਪਾਬੰਦੀ ਲਾਤੀ ਹੈ। ਤੇ ਜੇ ਬੱਚੇ ਉਹ ਵਰਤਦੇ ਹੋਏ ਤੇ ਮਾਪਿਆਂ ਦੇ ਖਿਲਾਫ ਕਾਰਵਾਈ ਹੋ ਸਕਦੀ ਹੈ। ਆਸਟ੍ਰੇਲੀਆ ਨੇ ਇਹ ਫੈਸਲਾ ਕੋਈ ਪਹਿਲੀ ਵਾਰ ਨਹੀਂ ਲਿਆ, ਕਈ ਵਾਰ ਇਹਨਾਂ ਫੈਸਲਿਆਂ ਦਾ ਜ਼ਿਕਰ ਕੀਤਾ ਗਿਆ, ਪਰ ਪਲੇਟਫਾਰਮ ਦਾ ਬਹੁਤਾ ਜ਼ਿਕਰ ਨਹੀਂ ਸੀਗਾ। ਇਸ ਵਾਰ ਉਹਨਾਂ ਨੇ ਸ਼ਰੇਆਮ ਕਹਿਤਾ ਕਿ 10 ਦਸੰਬਰ ਤੋਂ ਇਹ ਫੈਸਲਾ ਜਿਹੜਾ ਆ ਉਹ ਲਾਗੂ ਹੋ ਜਾਣਾ। ਨਾਲ ਦੀ ਨਾਲ ਉੱਥੋਂ ਦੀ ਪਾਰਲੀਮੈਂਟ ਦੇ ਵਿੱਚ ਵੀ ਇਸ ਬਿੱਲ ਨੂੰ ਮਨਜ਼ੂਰੀ ਦੇ ਦਿੱਤੀ ਗਈ ਹੈ। ਅਮਰੀਕਾ ਦੇ ਵਿੱਚ ਫੇਸਬੁੱਕ, ਉੱਥੇ ਮੈਟਾ ਕਹਿੰਦੇ ਆ, ਇੱਥੇ ਵੀ ਮੈਟਾ ਹੀ ਕਹਿੰਦੇ ਵੈਸੇ, ਉੱਥੇ ਮੈਟਾ ਤੇ ਕਾਰਵਾਈ ਕੀਤੀ ਗਈ। ਕਿਉਂ? ਕਿ ਬੱਚੇ ਸੋਸ਼ਲ ਮੀਡੀਆ ਦੀ ਵਰਤੋਂ ਕਰਕੇ ਗਲਤ ਰਾਹ ਤੇ ਤੁਰੇ ਆ, ਉਹਨਾਂ ਵਿੱਚ ਬੱਚਿਆਂ ਦੀ ਪ੍ਰਾਈਵੇਸੀ ਉਹ ਬਹੁਤੀ ਨਹੀਂ ਗੀ, ਬੱਚੇ ਗਲਤ ਰਾਹ ਤੇ ਤੁਰੇ ਆ, ਕੰਟੈਂਟ ਇਸ ਤਰ੍ਹਾਂ ਉਹਨਾਂ ਤੱਕ ਪਹੁੰਚਦਾ ਪਿਆ। ਹਾਲਾਂਕਿ ਕੁਝ ਸਮਾਂ ਪਹਿਲਾਂ ਇੱਕ ਚਰਚਾ ਵੀ ਚੱਲੀ ਸੀ ਕੁਝ ਕੁ ਪਲੇਟਫਾਰਮ ਦੇ ਉੱਪਰ ਬੱਚੇ ਅਜਿਹਾ ਕੰਟੈਂਟ ਦੇਖਦੇ ਜਿਹੜੇ ਉਹਨਾਂ ਮਾਨਸਿਕਤਾ ਨੂੰ ਪ੍ਰਭਾਵਿਤ ਕਰਦਾ, ਤੇ ਅਦਾਲਤ ਨੇ ਰੋਕ ਲਾਈ ਸੀ, ਜੁਰਮਾਨਾ ਵੀ ਲਾਇਆ ਸੀਗਾ। ਅਮਰੀਕਾ ਦੇ ਵਿੱਚ ਫੇਸਬੁੱਕ ਨੂੰ ਕਈ ਮਿਲੀਅਨ ਡਾਲਰ ਜੁਰਮਾਨਾ ਵੀ ਹੋਇਆ, ਪਰ ਆਸਟ੍ਰੇਲੀਆ ਨੇ ਸਿੱਧੇ ਰੂਪ 'ਚ ਕਹਿ ਦਿੱਤਾ ਕਿ ਇਹ ਫੈਸਲਾ ਜਿਹੜਾ ਜ਼ਰੂਰੀ ਹੈ। ਪਰ ਉੱਥੇ ਹੀ ਕੁਝ ਕੁ ਲੋਕ ਹੋਰ ਵੀ ਹੈ ਜਿਹੜੇ ਕਹਿੰਦੇ ਬੱਚੇ ਇਸ ਵੇਲੇ ਡਿਜੀਟਲ ਦੁਨੀਆ ਨਾਲ ਟੁੱਟ ਜਾਣਗੇ, ਅਸਲ ਦੇ ਵਿੱਚ ਕਿਹਨੂੰ ਮੰਨਿਆ ਜਾਵੇ ਤੇ ਕਿਹਨੂੰ ਨਾ ਮੰਨਿਆ ਜਾਵੇ, ਇਹ ਹੁਣ ਅਗਲਾ ਚਰਚਾ ਦਾ ਵਿਸ਼ਾ ਹੋਣਾ, ਕਿਉਂਕਿ ਅੱਜ ਕੱਲ੍ਹ ਬੱਚੇ ਆਨਲਾਈਨ ਕੰਮ ਵੀ ਕਰਦੇ ਆ ਤੇ ਉਹ ਵੀ ਸੋਸ਼ਲ ਮੀਡੀਆ ਦੀ ਵਰਤੋਂ ਹੁੰਦੀ ਹੈ। ਸਕੂਲ ਦਾ ਹੋਮਵਰਕ ਆਉਂਦਾ, ਉਹ ਵੀ ਸੋਸ਼ਲ ਮੀਡੀਆ ਪਲੇਟਫਾਰਮ ਤੇ ਹੀ ਆਉਂਦਾ। ਤੇ ਕੀ ਬੱਚੇ ਸੱਚਮੁੱਚ ਟੁੱਟ ਜਾਣਗੇ? ਹੁਣ ਇੱਕ ਪੱਖ ਹੋਰ ਹੈ, ਸੋਸ਼ਲ ਮੀਡੀਆ ਦੇ ਉੱਪਰ ਹੀ ਆਨਲਾਈਨ ਗੇਮਿੰਗ ਦੇ ਵਿੱਚ ਬੱਚਿਆਂ ਨੂੰ ਮਾਨਸਿਕ ਸ਼ਿਕਾਰ ਬਣਾਇਆ ਜਾਂਦਾ ਹੈ। ਕੁਝ ਦਿਨ ਪਹਿਲਾਂ ਇੱਕ ਰਿਪੋਰਟ ਆਈ ਸੀ ਕਿ ਬੱਚੇ ਆਨਲਾਈਨ ਗੇਮਿੰਗ ਜਿਹੜੀ ਖੇਡਦੇ ਆ, ਉਹਦੇ ਵਿੱਚ ਉਹਨਾਂ ਨੂੰ ਟਾਰਗੇਟ ਦਿੱਤੇ ਜਾਂਦੇ ਆ, ਟਾਰਗੇਟ ਕਿਲਿੰਗ ਵਧੀ ਹੈ। 150 ਤੋਂ ਵੱਧ ਘਟਨਾਵਾਂ ਦੇਖਣ ਨੂੰ ਮਿਲੀਆਂ ਨੇ ਕਿ ਗੇਮ ਖੇਡਦੇ ਖੇਡਦੇ ਉਹਨਾਂ ਦਾ ਸਮਝੌਤਾ ਹੋ ਜਾਂਦਾ, ਤੁਹਾਨੂੰ ਟਾਰਗੇਟ ਦੇਵਾਂਗੇ, ਤੁਸੀਂ ਇਹ ਕਰਕੇ ਆਓ, ਉਹ ਕਰਦੇ ਆ। ਹੁਣ ਹਰ ਇੱਕ ਚੀਜ਼ ਤੇ ਜਿਹੜਾ ਪੱਖ ਹੈ, ਵੈਸੇ ਤਾਂ ਪਾਰਲੀਮੈਂਟ ਦੇ ਵਿੱਚ ਵਿਚਾਰ ਤੋਂ ਬਾਅਦ ਇਹ ਫੈਸਲਾ ਲਿਆ ਗਿਆ, ਪਰ ਆਸਟ੍ਰੇਲੀਆ ਦੇ ਇਸ ਫੈਸਲੇ ਦੀ ਕਈ ਪਾਸੇ ਸ਼ਲਾਘਾ ਹੋ ਰਹੀ ਹੈ ਤੇ ਕਈ ਪਾਸੇ ਇਹਦਾ ਵਿਰੋਧ ਵੀ ਹੋ ਰਿਹਾ ਹੈ। ਦੇਖਦੇ ਹਾਂ ਆਉਂਦੇ ਦਿਨਾਂ ਨੂੰ ਕਿਸ ਤਰ੍ਹਾਂ ਲੋਕ ਇਸ ਗੱਲ ਨੂੰ ਲੈਂਦੇ ਨੇ। ਜਾਂਦਿਆਂ ਦੀ ਗੱਲ AI ਦੀ ਕਰਦੇ ਹਾਂ। ਬਹੁਤ ਸਾਰੇ ਲੋਕ AI ਦੀ ਵਰਤੋਂ ਕਰਦੇ ਆ ਅੱਜ ਦੇ ਸਮੇਂ ਦੇ ਵਿੱਚ, ਤੇ ਚਲੋ ਅਸੀਂ ਇਹ ਨਹੀਂ ਕਹਿੰਦੇ ਕਰੋ ਚਾਹੇ ਨਾ ਕਰੋ, ਇਹ ਉਹਨਾਂ ਦੀ ਮਰਜ਼ੀ ਹੈ। ਜਿਹੜੀ ਨਵੀਂ ਚੀਜ਼ ਆਉਂਦੀ ਹੈ ਬਾਜ਼ਾਰ ਦੇ ਵਿੱਚ, ਲੋਕ ਉਹਨੂੰ ਵਰਤ ਕੇ ਤਾਂ ਦੇਖਣਾ ਚਾਹੁੰਦੇ ਆ। ਐਲਨ ਮਸਕ ਨੇ 2 ਦਿਨ ਪਹਿਲਾਂ ਇੱਕ ਚਿੰਤਾ ਜ਼ਾਹਰ ਕੀਤੀ ਕਿ 20 ਸਾਲਾਂ ਤੱਕ ਕੰਮ ਕਰਨ ਦੀ ਜ਼ਰੂਰਤ ਨਹੀਂ, AI ਨੇ ਸਾਰਾ ਕੁਝ ਆਪ ਹੀ ਕਰਕੇ ਦੇਈ ਜਾਣਾ। ਇਹ ਬਹੁਤ ਵੱਡਾ ਇੱਕ ਸਵਾਲ ਹੈ ਆਉਣ ਵਾਲੇ ਸਮੇਂ ਦੇ ਲਈ ਕਿ ਸੱਚਮੁੱਚ ਇੱਦਾਂ ਹੋਵੇਗਾ। ਪਰ ਇੱਕ ਗੱਲ ਹੋਰ ਹੈ ਉੱਥੇ ਕਿ ਸਾਰੀਆਂ ਚੀਜ਼ਾਂ ਨੂੰ ਬੰਦਾ ਬਣਾਉਂਦਾ, ਮਸ਼ੀਨ ਬੰਦੇ ਨੂੰ ਨਹੀਂ ਬਣਾਉਂਦੀ, ਬੰਦਾ ਮਸ਼ੀਨ ਨੂੰ ਬਣਾਉਂਦਾ। ਤੇ ਜੇ ਉਹਦੇ ਵਿੱਚ ਖਰਾਬੀ ਆ ਗਈ, ਤੇ ਅਸੀਂ ਕੁਝ ਦਿਨ ਪਹਿਲਾਂ ਇੱਕ ਰੋਬੋਟ ਦੇਖਿਆ ਸੀ, ਉਹਦੇ ਵਿੱਚ ਖਰਾਬੀ ਆ ਗਈ, ਉਹਨੇ ਆਪਣੇ ਮਾਲਕ ਨੂੰ ਕੁੱਟ-ਕੁੱਟ ਕੇ ਮਾਰਤਾ, ਲੱਭਾ ਹੀ ਨਹੀਂ ਬੰਦ ਕਿਵੇਂ ਕਰਨਾ ਉਹਨੂੰ ਬਟਨ। ਤੇ ਜੇ ਇਸ ਤਰ੍ਹਾਂ ਦੇ ਹਾਲਾਤ ਬਣ ਗਏ, ਅੱਜ ਕੱਲ੍ਹ ਤਾਂ ਚੀਨ ਵੀ ਕਹਿੰਦਾ ਅਸੀਂ ਰੋਬੋਟਿਕ ਆਰਮੀ ਲਾਵਾਂਗੇ, ਭਾਰਤ ਦੇ ਵਿੱਚ ਵੀ ਤਿਆਰੀ ਕੀਤੀ ਜਾ ਰਹੀ ਹੈ ਇਸ ਤਰ੍ਹਾਂ ਦੇ ਪ੍ਰੈਕਟੀਕਲ ਕਰਨ ਦੀ, ਹੋਰ ਕਈ ਮੁਲਕ ਵੀ ਕਰ ਰਹੇ ਆ। AI ਦੀ ਵਰਤੋਂ ਲੋੜ ਤੋਂ ਵੱਧ ਖਤਰਨਾਕ ਹੈ। ਇੱਕ ਚੀਜ਼ ਯਾਦ ਰੱਖਿਓ ਕਿ ਆਉਣ ਵਾਲੇ ਸਮੇਂ ਦੇ ਵਿੱਚ ਜੇ ਬਬਲ ਬਲਾਸਟ ਇੱਕ ਸ਼ਬਦ ਹੁੰਦਾ ਜੋ ਹੋ ਗਿਆ, ਤਾਂ AI ਦੇ ਕਰਕੇ ਵਿਸ਼ਵ ਦੀਆਂ ਕਈ ਸ਼ੇਅਰ ਮਾਰਕੀਟ ਇਸ ਤਰ੍ਹਾਂ ਡੁੱਬਣੀਆਂ ਨੇ ਕਿ ਸਾਲਾਂ ਲੱਗ ਜਾਣ ਉਹਨਾਂ ਨੂੰ ਉੱਠਣ ਨੂੰ। ਤੇ ਇਹ ਕੰਮ ਆਉਣ ਵਾਲੇ ਸਮੇਂ 'ਚ ਹੋਣਾ ਆ, ਇਹ ਪੱਕੀ ਗੱਲ ਹੈ, ਕਿਉਂਕਿ ਜਿਹੜੀ ਚੀਜ਼ ਨੂੰ ਬਹੁਤ ਆਧਾਰ ਬਣਾ ਕੇ ਮੰਨਿਆ ਜਾਂਦਾ ਉਹ ਖਤਰੇ ਵੀ ਪੈਦਾ ਕਰਦੀ ਹੈ। ਹੁਣ AI ਦੀ ਗੱਲ ਕਿਉਂ ਕੀਤੀ ਹੈ? ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਬਹੁਤ ਸਾਰੇ ਲੋਕ ਉਹਨਾਂ ਨਾਲ ਸਹਿਮਤ ਹੁੰਦੇ ਆ, ਬਹੁਤ ਸਾਰੇ ਨਹੀਂ ਹੁੰਦੇ। ਕਈ ਲੋਕ ਉਹਨਾਂ ਦੇ ਫੈਸਲਿਆਂ ਨੂੰ ਬੜੀ ਤਵੱਜੋ ਦਿੰਦੇ ਆ, ਕਈ ਕਹਿੰਦੇ ਆ ਛੱਡ ਯਾਰ ਇਹ ਕਿਹੜੀ ਗੱਲ ਕੀਤੀ ਹੈ, ਐਦਾਂ ਦੇ ਲੋਕ ਵੀ ਹੈਗੇ ਆ। ਅੱਜ ਸੋਸ਼ਲ ਮੀਡੀਆ ਤੇ ਇੱਕ ਵੀਡੀਓ ਜਿਹੜੀ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵਾਇਰਲ ਹੋਈ ਹੈ, ਉਹਦੇ ਵਿੱਚ ਚਾਹ ਵੇਚਦੇ ਦਿਖਾਏ ਗਏ ਆ। ਦੇਖੋ, ਕੋਈ ਵੀ ਬੰਦਾ ਜ਼ਮੀਨੀ ਪੱਧਰ ਤੋਂ ਉੱਠਦਾ, ਸਿਆਸਤ ਵਿੱਚ ਆਉਣ ਤੋਂ ਪਹਿਲਾਂ ਜਾਂ ਆਪਣੇ ਕਾਰੋਬਾਰ ਵਿੱਚ ਸਥਾਪਿਤ ਹੋਣ ਤੋਂ ਬੰਦਾ ਕਈ ਤਰ੍ਹਾਂ ਦੇ ਕੰਮ ਕਰਦਾ। ਗਰੀਬੀ ਚੋਂ ਉੱਠ ਕੇ ਇੱਥੇ ਤੱਕ ਪਹੁੰਚਣਾ ਕੋਈ ਸੌਖੀ ਗੱਲ ਨਹੀਂ ਹੁੰਦੀ, ਦੇਸ਼ ਦੇ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਇਹ ਵੀ ਸੌਖਾ ਨਹੀਂਗਾ। ਤੇ ਕੋਈ ਗਰੀਬੀ ਚੋਂ ਉੱਠ ਕੇ ਵੱਡਾ ਪੱਤਰਕਾਰ ਬਣ ਜੇ, ਵਪਾਰੀ ਬਣ ਜੇ, ਜਾਂ ਇਸ ਤੋਂ ਇਲਾਵਾ ਕੋਈ ਹੋਰ ਕੰਮ, ਰੀਅਲ ਸਟੇਟ ਦਾ ਕੰਮ ਕਰਨ ਲੱਗ ਪਏ, ਉਹ ਲਈ ਵੱਡੀ ਗੱਲ ਹੁੰਦੀ ਹੈ। ਪਰ ਉੱਥੇ ਹੀ ਲੱਤਾਂ ਖਿੱਚਣ ਵਾਲੇ ਵੀ ਬਹੁਤ ਹੁੰਦੇ ਆ, ਇਸ ਕਰਕੇ ਸਾਰਾ ਕੁਝ ਚੱਲਦਾ ਰਹਿੰਦਾ।
ਪਰ ਹੁਣ ਜਿਹੜੀ ਵੀਡੀਓ ਸੋਸ਼ਲ ਮੀਡੀਆ ਤੇ ਕਾਂਗਰਸ ਨੇ ਵਾਇਰਲ ਕੀਤੀ ਹੈ, ਇਹ ਕੋਈ ਪਹਿਲੀ ਵੀਡੀਓ ਨਹੀਂ। ਇਸ ਤੋਂ ਪਹਿਲਾਂ ਪ੍ਰਧਾਨ ਮੰਤਰੀ ਮੋਦੀ ਸਾਹਿਬ ਦੀ ਮਾਤਾ ਜੀ ਨਾਲ ਇੱਕ ਵੀਡੀਓ ਬਣਾਈ ਗਈ ਸੀ, ਉਹਦੇ ਵਿੱਚ ਵੀ ਦੱਸਿਆ, ਉਸ ਸੁਪਨੇ ਦੇ ਵਿੱਚ ਆਉਂਦੀ ਹੈ ਮੋਦੀ ਨੂੰ ਦੱਸਿਆ, ਦਿਖਾਇਆ ਗਿਆ ਕਿਹੜੇ ਕੰਮ ਇਹ ਕਰ ਰਹੇ ਨੇ। ਉਸ ਤੋਂ ਪਹਿਲਾਂ ਵੀ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਚਰਚਾ ਦਾ ਵਿਸ਼ਾ ਬਣੀ ਸੀ। ਮਸਲਾ ਇਹ ਨਹੀਂ, ਮਸਲਾ ਇਹ ਹੈ ਭਾਰਤੀ ਜਨਤਾ ਪਾਰਟੀ ਦੇ ਵੀ ਬਹੁਤ ਲੀਡਰ ਘੱਟ ਨਹੀਂ, ਉਹ ਵੀ ਕੋਈ ਨਾ ਕੁਛ ਨਾ ਕੁਛ ਸ਼ੇਅਰ ਕਰਦੇ ਰਹਿੰਦੇ ਆ। ਇਹ ਗੱਲਾਂ ਗਲਤ ਨੇ। ਵੱਡੇ ਲੀਡਰ ਦੇ ਤੌਰ ਤੇ ਦੇਖਿਆ ਜਾਵੇ ਤਾਂ ਲੋਕਾਂ ਦੇ ਵਿੱਚ ਗਲਤ ਮੈਸੇਜ ਜਾਂਦਾ, ਚਾਹੇ ਸੱਤਾਧਾਰੀ ਪਾਰਟੀ ਹੋਵੇ ਚਾਹੇ ਵਿਰੋਧੀ ਧਿਰ ਹੋਵੇ। ਇਸ ਤਰ੍ਹਾਂ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। AI ਦੀ ਵਰਤੋਂ ਕਰਨੀ ਚੰਗੇ ਤਰੀਕੇ ਕਰੋ, ਪਰ ਉਹਦੀ ਵੀਡੀਓ ਵਾਇਰਲ ਕਰ ਦਿਓ, ਉਹਦੀ ਕਰ ਦਿਓ, ਪੋਸਟਰ ਉਹਦਾ ਜਾਰੀ ਕਰ ਦਿਓ, ਦੂਜੀ ਕਰ ਦਿਓ, ਇਹ ਲੋਕਾਂ ਦੇ ਵਿੱਚ ਸਹੀ ਪ੍ਰਭਾਵ ਨਹੀਂ ਜਾਂਦਾ। ਵੇਲਾ ਪ੍ਰੋਗਰਾਮ ਦੀ ਸਮਾਪਤੀ ਦਾ। ਉਮੀਦ ਕਰਦੇ ਤੁਹਾਨੂੰ ਪ੍ਰੋਗਰਾਮ ਚੰਗਾ ਲੱਗਿਆ ਹੋਣਾ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ PrimeAsia TV, ਤੁਹਾਡਾ ਆਪਣਾ, ਤੁਹਾਡੇ ਲਈ।